ਲੁੱਟ ਖੋਹ ਨਾਲ।
ਭਾਜੀ, ਕੀ ਗੱਲ ਹੋਈ ਹੈ ਜੀ?
ਭਾਜੀ, ਬਸ ਮੈਂ ਦੁਕਾਨ ਬੰਦ ਕਰਕੇ ਆਪਣਾ ਆ ਰਿਹਾ ਸੀਗਾ, ਠੀਕ ਹੈ ਜੀ। ਮੈਂ ਜਿੱਦਾਂ ਹੀ ਲਾਈਨ ਕ੍ਰੋਸ ਕੀਤੀ, ਨਾਲ ਹੀ ਤਿੰਨ ਬੰਦੇ ਮੇਰੇ ਮੂਹਰੇ ਖੜੇ ਹੋ ਗਏ। ਉਦਾਂ ਹੀ ਚੱਕ ਕੇ ਉਹਨਾਂ ਨੇ ਸਰੀਆ, ਡਾਂਗ, ਜੂਸੇ ਮੇਰੇ ਇੱਥੇ ਮਾਰਨਾ ਸ਼ੁਰੂ ਕਰਤਾ ਉਹਨਾਂ ਨੇ। ਜਿੱਦਾਂ ਹੀ ਮੈਂ ਆਪਣਾ ਬਚਾਅ ਲੱਗਾ ਕਰਨ ਵਾਸਤੇ, ਇੱਥੇ ਵੀ ਉਹਨਾਂ ਨੇ ਪਤਾ ਨਹੀਂ ਕੀ ਚਾਕੂ, ਪਤਾ ਨਹੀਂ ਕੋਈ ਸੂਆ ਜਿਹਾ ਮਾਰਿਆ ਤੇ ਭਾਜੀ ਵੱਡੇ ਨੇ ਵੀ ਮਾਰਿਆ। ਬਸ ਸਿੱਧਾ ਲੁੱਟ ਖੋਹ ਕੇ ਸਾਨੂੰ ਲੈ ਗਏ।
ਤੁਹਾਡੇ ਕੋਲ ਕੀ ਖੋਇਆ ਉਹਨਾਂ ਨੇ?
ਬਸ ਮੇਰੇ ਕੋਲ ਕੈਸ਼ ਸੀਗਾ ਆਪਣਾ, ਦੁਕਾਨ ਸਮਾਨ ਬੰਦ ਕਰਕੇ ਆ ਰਿਹਾ ਸੀਗਾ।
ਕਿੰਨਾ ਕੈਸ਼ ਸੀਗਾ?
ਸੀਗਾ ਜੀ ਕੈਸ਼ ਭਾਜੀ ਆਪਣਾ ਕੋਲ ਸੀਗਾ ਲੱਖ ਡੇਢ ਲੱਖ ਦੀ ਸਾਰੀ ਕੈਸ਼, ਦੁਕਾਨਦਾਰੀ ਮੇਰੀ ਹੈਗੀ ਹੈ। ਉਹ ਸਾਨੂੰ ਲੁੱਟ ਮਾਰ ਕੇ ਲੈ ਗਏ ਆ।
ਅੱਛਾ ਜੀ।
ਇੱਕ ਉਹਨਾਂ ਚੋਂ ਬੰਦਾ ਫੜਿਆ ਗਿਆ, ਬਾਕੀ ਉਹੀ ਦੱਸੇਗਾ ਸਾਰੇ ਬੰਦੇ ਕਿੱਥੇ ਆ।
ਇੱਕ ਬੰਦਾ ਫੜਿਆ।
ਠੀਕ ਹੈ ਜੀ।
ਸਰ, ਜਿਹੜੀ ਅੱਜ ਵਾਰਦਾਤ ਹੋਈ ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਹਾਂਜੀ, ਇਹਨਾਂ ਦੋ ਪੇਸ਼ੈਂਟ ਆਏ ਹੁਣ, ਸਵਾਮੀਨਾਥ ਤੇ ਸਿਕੰਦਰ। ਇਹ ਇਹਨਾਂ ਨਾਲ ਪੁਲ ਥੱਲੇ ਲੁੱਟ ਖੋਹ ਹੋਈ ਹੈ। ਅ, ਸਵਾਮੀਨਾਥ ਦੇ ਪੇ ਐਬਡੋਮਨ ਤੇ ਸਟੈਬ ਵੂੰਡ ਹੈਗਾ, ਪੇਸ਼ੈਂਟ ਦੀ ਹਾਲਤ ਥੋੜੀ ਸਿੱਕ ਹੈ, ਇਸ ਕਰਕੇ ਆਪਾਂ ਫਸਟ ਦੇ ਫਸਟ ਏਡ ਤੇ ਐਮਐਲਸੀ ਕਰਕੇ ਉਹਨਾਂ ਨੂੰ ਰੈਫਰ ਕਰਾਂਗੇ। ਦੂਜੇ ਸਿਕੰਦਰ ਜੀ ਥੋੜੇ ਉਹਨਾਂ ਦੀ ਹਾਲਤ ਸਟੇਬਲ ਹੈ, ਹੈੱਡ ਤੇ ਇੰਜਰੀ ਹੈਗੀ ਹੈ, ਲੈਸਰੇਸ਼ਨ ਸੀਗੀ, ਬਟ ਵਾਈਟਲੀ ਸਟੇਬਲ ਨੇ ਤੇ ਉਹ ਆਪਾਂ ਇੱਥੇ ਹੀ ਐਡਮਿਟ ਕਰ ਰਹੇ ਹਾਂ, ਐਮਐਲਸੀ ਵੀ ਕਰਾਂਗੇ। ਪਰ ਉਸ ਤੋਂ ਪਹਿਲਾਂ ਸੱਗਰਾਂ ਤੋਂ ਆਏ ਸੀ ਜਿਨ੍ਹਾਂ ਦੇ।
ਓਏ ਇੱਕ ਮਿੰਟ ਰੁਕ ਜਾ। ਬੰਦੇ।